ਸੋ ਅੱਜ ਦੀਆਂ ਖਬਰਾਂ ਵੱਲ ਆਈਏ ਤੇ ਸਭ ਤੋਂ ਪਹਿਲੀ ਖਬਰ ਆ ਵੀ ਵੀਕਐਂਡ ਦੇ ਦੌਰਾਨ ਪੈਂਸਿਲਵੇਨੀਆ ਦੇ Governor, ਉਹਨਾਂ ਦਾ ਜਿਹੜਾ ਮੈਂਸ਼ਨ ਆ, ਉਸ ਨੂੰ ਅੱਗ ਲਾ ਦਿੱਤੀ ਗਈ ਤੇ ਅੱਗ ਲਾਉਣ ਵਾਲਾ ਕੋਡੀ ਵਾਮਰ ਨਾਮ ਦਾ ਬੰਦਾ, ਅ, ਉਸ ਨੂੰ ਅਰੈਸਟ ਕਰ ਲਿਆ ਗਿਆ ਹੈਗਾ। ਅਠੱਤੀ ਸਾਲਾਂ ਦਾ ਅ, ਇਹ ਬੰਦਾ ਹੈਗਾ ਤੇ ਇਹ ਕਹਿੰਦਾ ਵੀ ਮੈਂ ਇੱਕ ਟਾਈਮ ਦੇ ਉੱਤੇ ਇਹ ਸੋਚਿਆ ਸੀ ਵੀ Governor ਨੂੰ ਫੜ ਕੇ ਉਹਨੂੰ ਜਿਹੜਾ ਕੁੱਟਣਾ ਵੀ ਹੈਗਾ ਆ। ਤੇ ਅ, ਸੋ ਇਹ ਦੇਖ ਲਓ ਵੀ ਇੰਨੀ ਹੇਟ ਅ, ਲੋਕਾਂ ਦੇ ਵਿੱਚ ਫੈਲੀ ਹੋਈ ਹੈਗੀ ਆ। ਕੋਡੀ ਵਾਮਰ ਅਠੱਤੀ ਸਾਲਾਂ ਦਾ ਹੈਰਿਸਬਰਗ ਦਾ ਅ, ਰਹਿਣ ਵਾਲਾ ਆ ਅ, ਤੇ ਐਕਸ ਲਵਰ ਕਰਕੇ ਦੱਸਿਆ ਜਾ ਰਿਹਾ ਉਹਨੂੰ ਤੇ ਪੁਲਿਸ ਨੂੰ ਕਾਲ ਕਰਕੇ ਖੁਦ ਆਪਣੇ ਆਪ ਨੂੰ ਉਸਨੇ ਟਰਨ ਇਨ ਕੀਤਾ ਤੇ ਜੋ ਉਸ ਦੀ ਅਰੈਸਟ ਹੋਈ ਹੈਗੀ ਆ। ਰਿਪਬਲਿਕਨ ਤਾਂ ਬਹੁਤ ਸਾਰੇ ਕਹਿ ਰਹੇ ਆ ਵੀ ਇਹ ਇੱਕ ਤਰ੍ਹਾਂ ਨਾਲ ਟੈਰਰਿਜ਼ਮ ਕਰਕੇ ਜਿਹੜੇ ਚਾਰਜੇਸ ਆ ਇਹਦੇ ਉੱਤੇ ਲਾਣੇ ਚਾਹੀਦੇ ਹੈਗੇ ਆ। Governor ਸ਼ਪੇਰੋ ਅ, ਨੇ ਇਹ ਕਿਹਾ ਆ ਵੀ ਅ, ਜਿਹੜਾ ਉਹਦਾ ਲਾਨ ਮੋਵਰ ਸੀਗਾ, ਉਹਦੇ ਵਿੱਚੋਂ ਗੈਸ ਕੱਢ ਕੇ ਅ, ਇਸ ਬੰਦੇ ਨੇ ਜੋ ਆ ਅੱਗ ਲਾਈ ਹੈਗੀ ਆ।
ਜੀ, ਸੋ ਇਹ ਪੈਂਸਿਲਵੇਨੀਆ ਦੇ Governor ਦੇ ਨੂੰ ਬਾਅਦ ਦੇ ਵਿੱਚ ਕਹਿੰਦੇ ਵੀ ਸੁਰੱਖਿਅਤ ਉੱਥੋਂ ਅ, ਕੱਢ ਲਿਆ ਗਿਆ ਸੀਗਾ ਤੇ ਅ, ਜਿੱਦਾਂ ਤੁਸੀਂ ਦੱਸਿਆ ਵੀ ਹੈਰਿਸਬਰਗ ਦਾ ਇਹ ਜਿਹੜਾ ਬੰਦਾ ਆ, ਉਹ ਹੁਣ ਅ, ਇਹਨਾਂ ਨੇ ਅੰਦਰ ਜਿਹੜਾ ਉਹ ਇਸ ਬਾਬਤ ਅ, ਕੀਤਾ ਹੈਗਾ ਆ। ਸੋ ਅ, ਅ, ਇਹ ਅ, ਇਹਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਵੀ ਹੋਰ ਕੀ ਕੀ ਜਿਹੜੀ ਜਾਣਕਾਰੀ ਆਪਣੇ ਕੋਲ ਆ ਰਹੀ ਹੈ, ਜੇ ਉਹ ਅ, ਦੱਸਦੇ ਜਾਈਏ। ਮੋਟਿਵ ਜਿਹੜਾ ਜੇ ਉਹਨਾਂ ਨੇ ਬੜਾ ਜਿਹੜਾ ਇਸ ਦੇ ਵਿੱਚ ਦੱਸਿਆ ਨਹੀਂ ਹੈ। ਪੈਂਸਿਲਵੇਨੀਆ ਦੀ ਸਟੇਟ ਪੁਲਿਸ ਨੇ ਕਿਹਾ ਵੀ ਜਿਹੜੇ ਬਾਲਮਰ ਆ, ਉਸ ਨੂੰ ਹਸਪਤਾਲ ਦੇ ਵਿੱਚ ਬਾਅਦ ਚ ਦਾਖਲ ਜਿਹੜਾ ਉਹ ਕਰਾਉਣਾ ਪਿਆ ਸੀ। ਅਠੱਤੀ ਸਾਲਾਂ ਦਾ ਇਹ ਜਿਹੜਾ ਅ, ਬੰਦਾ ਹੈਗਾ ਜਿਸ ਨੇ ਹਮਲਾ ਕੀਤਾ ਆ ਅ, ਤੇ ਪੋਲੀਟੀਕਲ ਵਾਇਲੈਂਸ ਦੇ ਐਕਟਸ ਨੂੰ ਕਹਿੰਦੇ ਵੀ ਅ, ਉਸ ਨੂੰ ਜਿਹੜਾ ਡਿਨਾਉਂਸ ਕੀਤਾ ਹੈ। ਜਿਹੜੇ ਅ, ਅ, ਉੱਥੋਂ ਦੇ Governor ਆ, ਉਹਨਾਂ ਨੇ ਕਿਹਾ ਵੀ ਇਦਾਂ ਦੀ ਜਿਹੜੀ ਵਾਇਲੈਂਸ ਆ ਉਹ ਓਕੇ ਨਹੀਂ ਹੈਗੀ। ਕਹਿੰਦੇ ਵੀ ਇਹ ਬਹੁਤ ਜ਼ਿਆਦਾ ਕਾਮਨ ਆਪਣੀ ਸੁਸਾਇਟੀ ਦੇ ਵਿੱਚ ਬਣਦੀ ਜਾ ਰਹੀ ਆ ਅ, ਅਤੇ ਕਹਿੰਦੇ ਵੀ ਮੈਂ I don't give a damn if it's coming from one particular side of the other, ਜਾਂ ਕਿਸੇ ਵੱਲ ਨੂੰ ਡਾਇਰੈਕਟ ਕੀਤੀ ਆ ਜਾਂ ਕਿਸੇ ਖਾਸ ਬੰਦੇ ਵੱਲ ਨੂੰ, ਇਹ ਓਕੇ ਨਹੀਂ ਹੈਗੀ, ਇਹ ਰੁਕਣੀ ਜਿਹੜੀ ਉਹ ਚਾਹੀਦੀ ਆ। ਸੋ ਅ, ਇਹ ਪਹਿਲੀ ਵਾਰ ਨਹੀਂ ਆ ਹਰਜੋਤ ਸਿੰਘ ਜੀ, ਇਸ ਤੋਂ ਪਹਿਲਾਂ ਵੀ ਕਈ ਜਿਹੜੇ ਪੋਲੀਟੀਕਲ ਫਿਗਰਸ ਆ, ਲੀਡਰਸ ਆ, ਉਹਨਾਂ ਨੂੰ ਅ, ਹਿੰਸਾ ਦਾ ਸ਼ਿਕਾਰ ਬਣਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਅ, ਕੀਤੀ ਗਈ ਹੈਗੀ ਆ। ਪੁਲਿਸ ਅ, ਹੁਣ ਦੇਖੋ Governor ਦੀ ਕਾਫੀ ਜ਼ਿਆਦਾ ਸੁਰੱਖਿਆ ਹੁੰਦੀ ਆ, ਉਹ ਉਹ ਉਹਨੂੰ ਪੁਲਿਸ ਦੀ ਸੁਰੱਖਿਆ ਵੀ ਹੁੰਦੀ ਆ, ਫੈਡਰਲੀ ਵੀ ਉਸ ਨੂੰ ਸੁਰੱਖਿਆ ਪ੍ਰਦਾਨ ਹੋ ਰਹੀ ਆ, ਪਰ ਕਾਫੀ ਵੱਡੀ ਜਿਹੜੀ ਸਿਕਿਉਰਿਟੀ ਲੈਪਸ ਇਹ ਹੋਇਆ, ਕੁਤਾਹੀ ਹੋਈ ਆ, ਜਿਸ ਕਰਕੇ ਇਹ ਅੱਗ ਲਾਉਣ ਦੇ ਵਿੱਚ ਉੱਥੇ ਕਾਮਯਾਬ ਜਿਹੜਾ ਹੋ ਰਿਹਾ ਸੀ। ਪਿਆਨੋ ਰੂਮ ਥਾਣੀ ਆਇਆ ਅ, ਤੇ ਫਿਰ ਉਸਨੇ ਅ, ਜਿੱਦਾਂ ਅ, ਤੁਸੀਂ ਦੱਸਿਆ ਵੀ ਲਾਨ ਮੋਵਰ ਚੋਂ ਗੈਸ ਚੱਕ ਕੇ ਤੇ ਅੱਗ ਜਿਹੜੀ ਉਹ ਲਗਾ ਦਿੱਤੀ ਜਿਹੜੀ ਸੀਗੀ। ਸੋ ਅ, ਕਹਿੰਦੇ ਵੀ ਤਕਰੀਬਨ ਇੱਕ ਘੰਟੇ ਤੱਕ ਉਹ Governor ਦੇ ਘਰ ਦੇ ਅੰਦਰ ਤੁਰਦਾ ਫਿਰਦਾ ਰਿਹਾ।
ਅ, ਕਹਿੰਦੇ ਰਫਲੀ ਤਿੰਨ ਮਾਈਲ ਜਿਹੜਾ ਐਡਰੈਸ ਲਿਸਟ ਕੀਤਾ ਗਿਆ ਸੀ ਉਸ ਦੇ ਐਫੀਡੇਵਿਟ ਦੇ ਵਿੱਚ, ਉੱਥੋਂ ਇਹ ਦੂਰ ਸੀਗਾ। ਅ, ਘਰੇ ਇਸਨੇ ਮੋਲੋਟੋਵ ਜਿਹੜੀਆਂ ਕਾਕਟੇਲਸ ਆ ਉਹ ਵੀ ਅ, ਜਿਹੜੀਆਂ ਉਹ ਬਣਾ ਕੇ ਲਿਆਂਦੀਆਂ ਸੀਗੀਆਂ ਤੇ ਅ, ਉਹ ਉਹਦੇ ਵਿੱਚ ਜਿਹੜਾ ਗੈਸੋਲੀਨ ਉੱਥੋਂ ਜਿਹੜੀ ਇਸਨੇ ਅ, ਕੱਢੀ ਸੀਗੀ ਲਾਨ ਮੋਵਰ ਚੋਂ, ਤਾਂ ਉਹਦੇ ਨਾਲ ਜਿਹੜਾ ਇਹਨੇ ਮੋਲੋਟੋਵ ਕਾਕਟੇਲ ਜਿਹੜੀਆਂ ਉਹ ਬਣਾ ਕੇ ਉਸ ਦੇ ਉੱਤੇ ਜਿਹੜਾ ਉਹ ਹਮਲਾ ਅ, ਕੀਤਾ ਹੈਗਾ ਆ। ਸੋ ਅ, ਇਹ ਅ, ਜਿਹੜੀ ਚੀਜ਼ ਹੈ, ਇਸ ਟਾਈਮ ਹੈਰਿਸਬਰਗ ਦਾ ਜਿਹੜਾ ਬਾਲਮਰ ਨਾਂ ਦਾ ਬੰਦਾ ਆ, ਉਹ ਹੁਣ ਹਿਰਾਸਤ ਦੇ ਵਿੱਚ ਆ।
ਜੀ।